ਖੇਤਾਂ ਵਿੱਚ ਤਿੱਤਰ ਬਟੇਰੇ ਕਿੰਨੇ ਹੁੰਦੇ ਸੀ, ਲੋਕਾਂ ਨੇ ਖਾ ਲਏ। ਉਹਦੇ 'ਚ ਮੈਨੂੰ ਐਂ ਲੱਗਦਾ ਵੀ 50% ਤਾਂ ਵੱਡੇ ਬਾਦਲ ਸਾਹਿਬ ਹੀ ਖਾ ਗਏ। ਸੁਣਨ ਚ ਆਉਂਦਾ ਹੁੰਦਾ ਸੀ ਵੀ ਡੀਐਸਪੀ ਖੇਤਾਂ ਦੇ ਵਿੱਚ ਤਿੱਤਰ ਫੜਦਾ ਫਿਰਦਾ। ਕਿੱਥੇ ਉਹ ਜਿਹੇ ਲੋਕ ਬਾਦਲ ਸਾਹਿਬ ਵਰਗੇ, ਇਹ ਲੋਕ ਕੁਦਰਤ ਦਾ ਪ੍ਰਚਾਰ ਕਰਨ।
ਜੀ ਇਹਨਾਂ ਉੱਤੇ ਕਾਨੂੰਨ ਵੀ ਆ।
ਦੇਖੋ,
ਤਿੱਤਰ ਮੋਰ ਦੇ ਉੱਤੇ ਆ, ਮੋਰ ਰਾਸ਼ਟਰ ਪੰਛੀ ਆਪਣਾ, ਤੇ ਹਿਰਨ ਦੇ ਉੱਤੇ।
ਹੋ ਸਕਦਾ ਕਾਨੂੰਨ ਤਾਂ ਹੋਣਗੇ, ਪਰ ਲਖਵਿੰਦਰ ਜੀ ਕਾਨੂੰਨ ਭਾਰਤ ਵਿੱਚ ਕਿਹੋ ਜਿਹਾ ਤੁਹਾਨੂੰ ਆਪ ਹੀ ਪਤਾ ਹੈ। ਇੱਥੇ ਤਾਂ ਉਹ 84 ਦੇ ਵਿੱਚ ਜਿਹੜੇ ਘਰ ਫੂਕੇ ਗਏ ਸੀ, ਲੋਕ ਮਾਰੇ ਗਏ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਾਨਵਰਾਂ ਨੂੰ ਇਨਸਾਫ ਕਿਵੇਂ ਮਿਲੂ? ਜਿਹਨੂੰ UNO ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਅਦਾਲਤ, 70 ਸਾਲ ਤੋਂ ਉੱਥੇ ਕਈ ਮੁਲਕਾਂ ਦੇ ਕਈ ਨਸਲਾਂ ਦੇ ਉੱਥੇ ਮਸਲੇ ਲਟਕੀ ਜਾਂਦੇ ਆ। 70 ਸਾਲਾਂ 'ਚ ਕਿੰਨੇ ਲੋਕ ਉੱਥੇ ਆਏ, ਕਿੰਨੇ ਗਏ। ਉਹ ਮੁੱਦੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ ਉਹਨਾਂ ਨੂੰ ਖਤਮ ਹੀ ਕਰ ਦੇਣ, ਪਰ ਉੱਥੇ ਉਹ ਫੇਰ ਵੀ ਲਟਕਾ ਰਹੇ। ਉੱਥੇ ਉਹ UNO ਇੱਕ ਨਾਮ ਦੀ ਹੈ, ਠੀਕ ਹੈ, ਉਵੇਂ ਸਾਰਾ ਕੁਝ ਇੱਥੇ ਨਾਮ ਦਾ ਹੈ।